ਲੱਤਾਂ ਬਾਹਾਂ ਤੇ ਕੀ ਤੂੰ ਇਹਦੀ ਹਵਾ ਕੰਨੀ ਝਾਕ ਕੇ ਦਿਖਾ ਦੀ।
ਪਿੰਡ ਦਾ ਸਰਪੰਚ ਹੀ ਨਹੀਂ ਸੁਣਦਾ, ਹੋਰ ਤਾਂ ਕਿਸੇ ਨੇ ਸੁਣਨੀ ਕੀ।
ਤਾਂ ਐਮਐਲਏ ਧਮਕੀ ਦੇਈ ਜਾਂਦਾ, ਇਹ ਕੋਈ ਗੱਲ ਥੋੜ੍ਹਾ ਬਣਦੀ ਆ ਯਾਰ। ਆ ਕੀ ਆ?
ਦੇਖਾਂਗੇ, ਇਹਨਾਂ ਨੂੰ ਕਿਹਾ ਤੇਰੇ ਘਰ ਵਾਲੀ ਤੇ ਤੇਰੇ ਬੱਚਿਆਂ ਨੂੰ ਦੇਖਾਂਗੇ ਘਰ ਆ ਕੇ। ਮੈਂ ਕਿਹਾ ਤੂੰ ਜੋ ਮਰਜ਼ੀ ਕਰ ਲਈ, ਮੈਂ ਤੇਰੇ ਗਲਮੇ 'ਚ ਵੀ ਹੱਥ ਵੀ ਪਾਉਣਾ ਤੂੰ ਜਿਹੜਾ।
ਅਰਮਾਨੀਆ ਦੀ ਮੈਂ ਵੀਡੀਓ ਪਾਈ ਸੀਗੀ ਕਿ ਕਿਵੇਂ ਜਿਹੜੇ ਉੱਥੇ ਨੌਜਵਾਨ ਫਸੇ ਖੜੇ ਨੇਗੇ। ਇਹ ਸਾਡਾ ਭਰਾ ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਰੱਖਦਾ। ਇਹ ਭਰਾ ਨੂੰ ਅਸੀਂ ਅਰਮਾਨੀਆ ਤੋਂ ਵਾਪਸ ਮੁੜਵਾ ਲਿਆ। ਸਾਡੀ ਭੈਣ ਦਾ ਮੈਂ ਹਾਲਾਤ ਦੇਖੀ ਨਹੀਂ ਗਏ। ਇਹਦੀ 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 ਧਰਮ ਪਤਨੀ ਆ, ਇਹ ਬਾਈ ਖੜਾ। ਮੈਂ ਇੱਕੋ ਹੀ ਰਾਏ ਦਿੱਤੀ ਬਾਈ ਨੂੰ, ਇਹਨੇ ਗੱਲ ਮੇਰੀ ਮੰਨੀ। ਮੈਂ ਕਿਹਾ ਬਾਈ ਤੈਨੂੰ ਅਸੀਂ ਮਦਦ ਕਰਕੇ ਜਿਵੇਂ ਵੀ ਤੈਨੂੰ ਅਸੀਂ ਵਾਪਸ ਮਿਲਾਉਣਾ। ਇਹਨਾਂ ਦੇ ਪਿੰਡ ਦੇ ਲੋਕਾਂ ਨੇ ਮਦਦ ਕਰੀ, ਧੰਨਵਾਦ। ਤੇ ਅੱਜ ਇਹ ਭਰਾ ਵਾਪਸ ਇੱਥੇ ਆ ਗਿਆ। ਹੁਣ ਜਿੰਨੇ ਵੀ ਤਿੰਨ ਤਿੰਨ ਲੱਖ ਰੁਪਏ ਠੱਗੀ ਮਾਰ ਕੇ ਅਰਮੀਨੀਆ ਦੇਸ਼ ਦੇ ਵਿੱਚ ਏਜੰਟ ਭੇਜ ਰਹੇ ਨੇਗੇ, ਉਹ ਤੁਸੀਂ ਦੇਖ ਲਓ ਵੀ ਉੱਥੇ ਕੀ ਕੰਮ ਆ, ਕੀ ਨਹੀਂ ਹੈਗਾ, ਕੀ ਹੁੰਦਾ ਆ। ਜਵਾਨੀ ਖੜਾ ਵੀ ਉੱਥੇ ਲੋਕਾਂ ਜਿੰਨੇ ਵੀ ਉੱਥੇ ਪੰਜਾਬੀ ਅਰਮੀਨੀਆ ਦੇ ਵਿੱਚ ਗਏ ਹੋਏ ਨੇ, ਖਾਸ ਕਰਕੇ ਉੱਥੇ ਮਜ਼ਦੂਰਾਂ ਦੇ ਧੀ ਪੁੱਤ ਜਾ ਰਹੇ ਨੇ, ਮੇਰੀ ਬੇਨਤੀ ਆ ਉੱਥੋਂ ਦੇ ਕੀ ਹਾਲਾਤ ਨੇ ਕਿ ਮੈਂ ਵੀਡੀਓ ਇਸ ਕਰਕੇ ਬੁਲਾ ਰਿਹਾ ਵੀ ਭਰਾਵੋ ਅਰਮੀਨੀਆ ਦੇ ਵਿੱਚ ਨਾ ਜਾਓ। ਰੋਜ਼ ਮੇਰੇ ਕੋਲੇ ਮਜ਼ਦੂਰਾਂ ਦੇ ਦਸ ਨੌਜਵਾਨ ਆਉਂਦੇ ਨੇ ਅਰਮੀਨੀਆ ਦੇ ਵਿੱਚ, ਤਿੰਨ ਤਿੰਨ ਇਹ ਅਰਮੀਨੀਆ ਦੇ ਜਿਹੜੇ ਏਜੰਟ ਨੇ ਤਿੰਨ ਲੱਖ ਰੁਪਏ ਠੱਗੀ ਮਾਰਦੇ ਨੇ। ਇਹ ਸਿਰਫ ਪੰਜ ਸੱਤ ਹਜ਼ਾਰ ਰੁਪਏ ਦਾ ਕੰਮ ਆ, ਦੋ ਲੱਖ ਨੱਬੇ ਹਜ਼ਾਰ ਰੁਪਇਆ ਇੱਕ ਕੇਸ ਦੇ ਵਿੱਚੋਂ ਬਣਾ ਰਹੇ ਨੇ। ਅਰਮੀਨੀਆ ਜਾ ਕੇ ਤੁਸੀਂ ਦੇਖ ਲਓ ਵੀ ਉੱਥੇ ਕੀ ਖੱਟ ਕੇ ਆਇਆ, ਕੀ ਲੈ ਕੇ ਆਇਆ। ਇਸ ਕਰਕੇ ਮੈਂ ਵੀਡੀਓ ਬਣਾ ਰਿਹਾ ਵੀ ਹੋਰ ਜਿਹੜੇ ਨੌਜਵਾਨ ਖੂਹ ਦੇ ਵਿੱਚ ਨਾ ਡਿੱਗ ਸਕਣ। ਬਾਈ ਅਰਮੀਨੀਆ ਤੂੰ ਗਿਆ ਸੀਗਾ, ਉੱਥੇ ਕੀ ਕੰਮਕਾਰ ਆ, ਤੂੰ ਕਿੰਨੇ ਪੈਸੇ ਕਮਾ ਲਿਆ ਦੱਸ?
ਉੱਥੇ ਭਾਜੀ ਕੁਛ ਨਹੀਂ ਬਣਿਆ ਹੈਗਾ ਜੀ।
ਹਾਂ,
ਬੜੀ ਖੱਜਲ ਖੁਆਰੀ ਆ, ਰੋਟੀ ਤੋਂ ਵੀ ਬਦੀਨ ਹੁੰਦਾ ਜੀ ਬੰਦਾ।
ਰੋਟੀ ਤੋਂ ਹੀ ਬਦੀਨ ਹੁੰਦਾ। ਆਪਣੇ ਪੰਜਾਬੀ ਉੱਥੇ ਕਿੰਨੇ ਕੁ ਬੈਠੇ ਨੇ?
ਹਾਂਜੀ ਹਾਂਜੀ, ਅਤੇ ਵਾਧੂ ਰੁਲਦੇ ਫਿਰਦੇ ਜੀ ਉੱਥੇ।
ਅੱਛਾ,
ਉੱਥੇ ਜੇ ਮਾਲਕ ਤੇ ਮੰਨ ਲਓ ਵੀ ਕੰਮ ਵੀ ਕਰਦਾ ਤਾਂ ਵੀ ਪੈਸੇ ਨਹੀਂ ਮਿਲਦੇ ਜੀ ਬੰਦੇ ਨੂੰ।
ਕੁੱਟਦੇ ਵੀ ਨੇ ਇੱਥੇ ਆਪਣੇ ਮੁੰਡਿਆਂ ਨੂੰ?
ਕੁੱਟਦੇ ਵੀ ਆ ਜੀ, ਕੁੱਟਦੇ ਵੀ ਨੇ, ਕੋਈ ਇੱਦਾਂ ਦੀ ਗੱਲ ਨਹੀਂ ਵੀ ਨਹੀਂ ਕੁੱਟਦੇ।
ਅੱਛਾ, ਤੂੰ ਕੀ ਕਿ ਜਿਹੜੇ ਜਿਹੜੇ ਸਾਡੇ ਮਜ਼ਦੂਰਾਂ ਦੇ ਸਾਡੇ ਆਪਣੇ ਭਰਾ ਜਾ ਰਹੇ ਨੇ ਅਰਮੀਨੀਆ ਚ ਆ ਬੇਕਾਰ ਕੰਟਰੀਆਂ ਚ, ਉਹਨਾਂ ਨੂੰ ਬਾਰੇ ਤੂੰ ਕੀ ਕਹਿਣਾ ਚਾਹਣਾ?
ਮੈਂ ਇਹੀ ਕਹਿਣਾ ਵੀ ਉੱਥੇ ਕੋਈ ਨਾ ਜਾਵੇ ਜੀ। ਜਿਹੜੇ ਏਜੰਟ ਨੇ ਉਹਨਾਂ ਦੀ ਉਹ ਗੱਲ ਕੀਤੀ ਹੋਈ ਆ ਮਾਲਕਾਂ ਦੇ ਨਾਲ, ਅਤੇ ਉਹ ਆਪ ਮੰਨ ਲਓ ਵੀ ਛੇ ਸੌ ਡਾਲਰ ਲੈ ਲੈਂਦੇ ਆ ਬੰਦੇ ਤੋਂ ਜੀ ਕੰਮ 'ਤੇ ਲਵਾਉਣ ਦਾ।
ਅੱਛਾ, ਹਾਂ ਹਾਂ ਹਾਂ।
ਸੌ ਡਾਲਰ ਮਾਲਕ ਨੂੰ ਦੇ ਦਿੰਦੇ ਹੈਗੇ ਅਤੇ ਪੰਜ ਸੌ ਡਾਲਰ ਆਪ ਰੱਖ ਲੈਂਦੇ ਆ।
ਤੂੰ ਸੱਚੀ ਗੱਲ ਦੱਸੀ, ਜਿਹੜੇ ਵੀ ਅਰਮੀਨੀਆ ਦੇ ਵਿੱਚ ਜਾਂ ਜਿਹੜੀਆਂ ਕੰਟਰੀਆਂ ਦੇ ਵਿੱਚ ਗਏ ਨੇ, ਕੋਈ ਉੱਥੋਂ ਪੈਸੇ ਕਮਾ ਕੇ ਲਿਆਇਆ? ਕਿ
ਕੋਈ ਪੈਸੇ ਕਮਾ ਕੇ ਨਹੀਂ ਲਿਆ ਜੀ, ਘਰਦਿਆਂ ਨਹੀਂ ਬੁਲਾਇਆ ਸਗੋਂ ਪੈਸੇ ਟਿਕਟ ਦੇ ਪਾ ਕੇ।
ਜਿੰਨੇ ਵੀ ਘੱਟੋ ਘੱਟ ਮੈਂ ਇੱਥੋਂ ਬਹੁਤ ਸਾਰੇ ਨੌਜਵਾਨਾਂ ਨੂੰ ਜਾਂ ਉਹਨਾਂ ਦੇ ਪਿੰਡ ਦਿਆਂ ਨੂੰ ਕਹਿ ਜਾਂ ਮਾਂ-ਬਾਪ ਨੂੰ ਕਹਿ ਕੇ ਵਾਪਸ ਬੁਲਵਾਏ ਨੇ ਕਿ ਉੱਥੇ ਸਾਰੇ ਰੋਟੀ ਤੋਂ ਨੌਜਵਾਨ ਤਰਸ ਰਹੇ ਨੇਗੇ ਯਾਰ, ਰੋਟੀ ਤੋਂ।
ਉਹਦਾ ਨਾਮ ਬੋਲੋ ਤੁਸੀਂ ਏਜੰਟ ਦਾ।
ਮੇਰੇ ਪੰਜਾਬ ਦੇ ਮੇਰੇ ਭਰਾਵੋ, ਇਹ ਮੈਂ ਇੱਕ ਜਾਗਰੂਕ ਮੁਹਿੰਮ ਛੇੜੀ ਹੋਈ ਆ ਪੰਜਾਬ ਦੇ ਵਿੱਚ ਕਿ ਸਾਡਾ ਪੰਜਾਬ ਬਰਬਾਦ ਹੋ ਗਿਆ, ਸਾਡੇ ਮਜ਼ਦੂਰਾਂ ਦੇ ਪੁੱਤ ਮਾਰੇ ਗਏ, ਸਾਡੇ ਕਿਸਾਨਾਂ ਦੇ ਪੁੱਤ ਮਾਰੇ ਗਏ।
ਆਹ ਮੁੰਡਾ ਜੀ ਜਿਹਨੇ ਬੁਲਾਇਆ ਸੀ।
ਮੇਰੀ ਬੇਨਤੀ ਆ, ਆਹ ਏਜੰਟ ਆ, ਇਹ ਇਹ ਏਜੰਟ ਆ ਹਨਾ।
ਆਹ ਮੁੰਡਾ ਜੀ ਏਜੰਟ ਜੀ। ਹਾਂਜੀ।
ਇਹਨਾਂ ਨੇ ਬੁਲਾਇਆ ਜੀ ਮੈਨੂੰ। ਜਿਸ ਦਿਨ ਇਹ ਤੁਹਾਡੇ ਕੋਲ ਆਏ ਨੇ, ਇਹਨਾਂ ਨੇ ਮੈਨੂੰ ਕਾਲ ਕੀਤੀ ਅਤੇ ਆਪਣਾ ਇਹਦਾ ਬ੍ਰਦਰ ਉੱਥੇ ਆ ਜੀ।
ਹਾਂ ਹਾਂ ਹਾਂ
ਮੈਨੂੰ ਕਹਿੰਦਾ ਜੀ ਭਾਨੇ ਸਿੱਧੂ ਕੋਲ ਜਾਓਗੇ ਦੁਬਾਰਾ ਤਾਂ ਮੈਂ ਕਿਸੇ ਬੰਦੇ ਨੂੰ ਦਸ ਹਜ਼ਾਰ ਰੁਪਇਆ ਦੇ ਕੇ ਤੁਹਾਡੀ ਲੱਤਾਂ ਬਾਹਾਂ ਤੜਵਾ ਦਾਂਗਾ।
ਹਾਂ, ਲੱਤਾਂ ਬਾਹਾਂ ਤੇ ਕੀ ਤੂੰ ਇਹਦੀ ਹਵਾ ਕੰਨੀ ਝਾਕ ਕੇ ਦਿਖਾ ਦੀ। ਜੇ ਇਸ ਇਸ ਭਰਾ ਨੂੰ ਕੁਝ ਹੋ ਗਿਆ, ਤੂੰ ਹਵਾ ਕੰਨੀ ਝਾਕਣੀ, ਇਹਦੀ ਗੱਲ ਲੱਤਾਂ ਬਾਹਾਂ ਦਾ ਬਾਹਲੀ ਤੋੜਨੀ ਦੂਰ ਦੀ ਗੱਲ ਆ। ਤੂੰ ਉਹਨੂੰ ਕੋਈ ਸ਼ਬਦ ਹੀ ਬੋਲ ਕੇ ਦਿਖਾ ਦੀ।
ਸੁਖਦੇਵ ਸਿੰਘ ਆ ਜੀ ਇਹਦਾ ਨਾਂ, ਇਹਦੇ ਬਾਪ ਦਾ ਨਾਂ ਬਹਾਦਰ ਸਿੰਘ ਆ ਜੀ।
ਹਾਂ, ਇਹ ਤੈਨੂੰ ਮੈਂ ਗੱਲ ਦੱਸਤੀ, ਤੈਨੂੰ ਚੇਤਾਵਨੀ ਦਿੱਤੀ ਇਹਨਾਂ ਦੇ, ਚੁੱਪ ਕਰਕੇ ਪੈਸੇ ਹੀ ਵਾਪਸ ਕਰ ਦੀ, ਠੀਕ ਆ ਨਾ ਗੱਲ।
ਹਰਿਆਊ ਆ ਜੀ, ਪਾਤੜਾਂ ਦੇ ਲਾਗੇ ਜੀ।
ਜਿੰਨੇ ਵੀ ਮੇਰੇ ਧਿਆਨ ਨਾਲ ਗੱਲ ਸੁਣ ਲਓ, ਅਰਮੀਨੀਆ ਅਰਮੂਨੀਆ ਵਾਲੇ ਮੇਰੀ ਸਾਰਿਆਂ ਨੂੰ ਬੇਨਤੀ ਆ, ਜਿੰਨੇ ਮੇਰੇ ਮਜ਼ਦੂਰਾਂ ਦੇ ਧੀ ਪੁੱਤ ਭਰਾ ਨੇ, ਮੇਰੇ ਕਿਸਾਨਾਂ ਦੇ ਨੇ, ਵੀਰ ਬਣ ਕੇ ਬਚ ਜਾਓ ਯਾਰ।
ਆਹ ਆਪਣੀਆਂ ਕਿਹੜੀਆਂ ਕਿਹੜੀਆਂ ਕੰਟਰੀਆਂ ਬੜਾ ਦੱਸੀ? ਅਰਮੀਨੀਆ ਹੋਈ ਹੈ ਜਿਹੜੇ ਬੇਗ ਹੈ, ਜਰਮਨ ਤਾਂ ਇਹ ਇਹ ਤਾਂ ਇਹ ਤਾਂ ਇਹ ਤਾਂ ਯੂਰਪ ਦੀਆਂ ਆ ਗਈਆਂ, ਇੱਧਰਲੀਆਂ ਕੰਟਰੀਆਂ ਦੱਸੀ। ਅਰਮੀਨੀਆ, ਦੁਬਈ ਹੋ ਗਈ,
ਦੁਬਈ ਹੋ ਗਈ ਜੀ,
ਵੀਰੇ ਆਹ ਫੋਟੋ ਚਾੜਿਓ ਮੁੰਡੇ ਦੀ ਮੇਰੀ।
ਸਰਬੀਆ,
ਸਰਬੀਆ ਹੋ ਗਈ ਜੀ,
ਸਰਬੀਆ ਹੋ ਗਈ, ਚ
ਹਾਂਜੀ ਸਰਬੀਆ,
ਜਿੰਨੀਆਂ ਵੀ ਛੋਟੀਆਂ ਛੋਟੀਆਂ ਕੰਟਰੀ।
ਆ ਚੀਨ ਦੇ ਵਿੱਚ ਆ ਚੀਨ ਦੀ ਗੱਲ ਕਰ ਲਓ। ਹਾਂ,
ਚੀਨ ਦੀ ਗੱਲ ਆ ਗਈ,
ਆਈ ਹੈ।
ਹੋਰ ਕਿਹੜੀਆਂ ਕਿਹੜੀਆਂ?
ਹਾਂ ਚਾਈਨਾ ਦੇ ਵਿੱਚ ਹੋ ਗਿਆ,
ਇਹਦਾ
ਹਾਂ ਹਾਂ
ਠੀਕ ਹੈ।
ਨਾਮ ਗੁਰਸੇਵਕ ਆ ਜੀ।
ਤੇ ਆਹ ਕੰਟਰੀਆਂ ਤਾਂ ਕੁਛ ਨਹੀਂ ਬਚਦਾ ਹੈਗਾ ਜੀ ਜਿਵੇਂ।
ਨਹੀਂ, ਇੱਕ ਹੋਰ ਦੋ ਕਈ ਕੰਟਰੀਆਂ ਨੇ ਯਾਰ।
ਹਾਂਗਕਾਂਗ ਭੇਜ ਦਿੰਦੇ ਆ, ਉੱਥੇ ਵੀ ਜੇਲ੍ਹ।
ਉਹ ਯਾਰ ਇੱਕ ਬਾਹਲੀਆਂ ਬਾਹਲੀਆਂ ਮਾੜੀਆਂ ਕੰਟਰੀਆਂ ਨੇ ਜਿੱਥੇ ਵੀਜ਼ਾ ਵੀ ਨਹੀਂ ਲੱਗਦਾ, ਉੱਥੋਂ ਦਾ ਜਿੱਥੋਂ ਦਾ ਵੀਜ਼ਾ ਲੈਣ ਦੀ ਲੋੜ ਹੀ ਨਹੀਂ, ਉਹੀ ਭੇਜ ਦਿੰਦੇ, ਉੱਥੋਂ ਦਾ ਵੀ ਪੰਜ ਪੰਜ ਲੱਖ ਰੁਪਏ ਲਈ ਜਾਂਦੇ ਨੇ।
ਹਾਂਜੀ, ਕਿਉਂਕਿ ਸਰਬੀਆ ਨੂੰ ਵੀ ਔਨ ਅਰਾਈਵਲ ਕਰਦੇ, ਪੈਸੇ ਸਿਰਫ ਆਪਣੇ ਇਕੱਠੇ ਕਰਦੇ। ਸਰਬੀਆ ਸਾਰੇ ਥਾਂ, ਅਹ, ਮਲੇਸ਼ੀਆ ਔਨ ਅਰਾਈਵਲ ਵੀਜ਼ੇ ਹੋਈ ਜਾਂਦੇ ਆ।
ਲੈ ਹਾਂ
ਆਪਾਂ ਜਾ ਕੇ ਏਅਰਪੋਰਟ ਤੇ ਵੀਜ਼ਾ ਖਰੀਦ ਸਕਦੇ ਆ।
ਹਾਂ ਨਹੀਂ, ਪੰਜ ਪੰਜ ਛੇ ਛੇ ਲੱਖ ਰੁਪਏ।
ਇਹ ਸਿਰਫ ਇੱਕ ਪੈਸੇ ਪੰਜ ਪੰਜ ਛੇ ਛੇ ਲੱਖ ਇਹ ਕਰ- ਸਿਰਫ ਇੱਕ ਇਕੱਠਾ ਕਰਦੇ, ਆਪਣਾ ਖਾਣ ਦਾ ਆਪਦਾ ਢਿੱਡ ਭਰਦੇ, ਕਿਸੇ ਦਾ ਗਰੀਬ ਦਾ ਨਹੀਂ ਦੇਖਦੇ, ਕੋਈ ਗਰੀਬ ਆ ਕੋਈ ਅਮੀਰ ਵਾ।
ਹਾਂ,
ਸਿਰਫ ਇਹ ਚੀਜ਼ ਆ ਇਹਨਾਂ ਨੂੰ ਇਹਨਾਂ ਨੂੰ ਆਪਣਾ ਫੇਮ ਆ ਇੱਕ, ਹੋਰ ਕੁਝ ਨਹੀਂਗਾ।
ਫੇਮ ਨਹੀਂ, ਫੇਮ ਉਹਦਾ ਪੈਸਾ ਕਮਾਉਂਦੇ ਨੇ।
ਪੈਸਾ ਉਹੀ ਭਾਜੀ।
ਇਹ ਜਿਹੜੀ ਮਾਇਆ ਨਾ, ਮਾਇਆ ਇਹ ਆਪਦੇ ਘਰ ਭਰੀ ਜਾਂਦੇ ਨੇ।
ਸਾਡੇ ਪਿੰਡ ਨੇ ਸਾਨੂੰ ਘਰੋਂ ਤੋਰਤਾ, ਸਾਡੇ ਪਿੰਡ ਸਾਨੂੰ ਘਰੋਂ ਤੋਰ ਕੇ ਇੰਨੇ ਕੁ ਲੋਕਾਂ ਕੋਲ ਪੈਸਾ ਇਕੱਠਾ ਕੀਤਾ ਨਾ ਹੱਦ ਤੋਂ ਵੀ ਜ਼ਿਆਦਾ, ਤੇ ਸਾਨੂੰ ਸਾਨੂੰ ਇੱਥੇ ਧੱਕੇ ਖਵਾਏ ਨੇ ਚਾਰ ਮਹੀਨੇ, ਕਿਡਨੈਪ ਕਰਵਾ ਕੇ ਰਖਾਇਆ ਸਾਨੂੰ ਇਹਨੇ।
ਹੂੰ ਵੀ ਉਹਨਾਂ ਨੂੰ ਬਾਹਰ ਭੇਜਦਾ।
ਮੈਂ ਪਰਚੇ ਤੇ ਤੁਹਾਨੂੰ ਮੈਂ ਦਿਖਾਣੀ, ਮੈਂ ਪਰਚੇ ਵਿੱਚ ਸਭ ਕੁਝ ਲਿਖਾਇਆ ਵਾ।
ਅੱਛਾ
ਫਿਰ ਸਾਨੂੰ ਇਹਨੇ ਚਾਈਨਾ ਭੇਜਤਾ, ਚਾਈਨਾ ਭੇਜ ਕੇ ਅੱਠਵੇਂ ਦਿਨ ਅਸੀਂ ਆਪਣੇ ਘਰੋਂ ਟਿਕਟਾਂ ਕਰਵਾ ਕੇ ਵਾਪਸ ਆਈਆਂ ਮੈਂ।
ਅੱਛਾ ਹਾਂ, ਤੇ ਇਸ ਕਰਕੇ ਇਹ ਜਿਹੇ ਜਿਹੜੇ ਸਾਡੇ ਮੇਰੇ ਕੋਲੇ ਆ ਕੇ ਜਦੋਂ ਆਪਣਾ ਦੁੱਖ ਦਰਦ ਇਹ ਦੱਸਦੇ ਨੇ ਨਾ, ਮੈਸੇਜ ਵੀ ਦਿੰਦੇ ਨੇ, ਭਰਾਵੋ ਬਾਹਰ ਨਾ ਜਾਓ। ਇਹ ਪੰਜਾਬ ਦੇ ਵਿੱਚ ਇਹ ਜਿਹੜਾ ਐਡਾ ਵੱਡਾ ਪੰਜਾਬ ਦੀ ਬਰਬਾਦੀ ਹੋ ਰਹੀ ਸੀਗੀ, ਅੱਜ ਤੱਕ ਇਸ ਮੁੱਦੇ ਤੇ ਕਿਸੇ ਨੇ ਖੁੱਲ੍ਹ ਕੇ ਆਵਾਜ਼ ਉਠਾਈ ਨਹੀਂ ਗੀ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀਓ ਯਾਦ ਕਰੋਗੇ ਜਦੋਂ ਕਿ ਇਹ ਪੰਜਾਬ ਦਾ ਲੜਾਈ ਤੁਹਾਡੇ ਭਰਾ ਨੇ ਜਿਹੜੀ ਛੇੜੀ ਆ ਨਾ, ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਦੇ ਵਿੱਚ ਤੁਹਾਡੇ ਭਰਾ ਦਾ ਸਭ ਤੋਂ ਪਹਿਲਾਂ ਨਾਮ ਲਿਖਿਆ ਜਾਊ, ਤੁਸੀਂ ਦੇਖ ਲਿਓ।
ਭਾਜੀ ਪਿੰਡ ਦੇ ਬੰਦੇ ਧਮਕੀਆਂ ਦੇਣ ਲੱਗ ਜਾਂਦੇ, ਜੇ ਕੋਈ ਬੋਲਦਾ ਆਪਣੇ ਸਿਰਫ ਆਪਣੇ ਹੱਕ ਲਈ ਬੋਲਦਾ, ਜੇ ਕੋਈ ਦਸ ਹਜ਼ਾਰ ਲਈ ਵੀ ਬੋਲਦਾ ਉਹਨੂੰ ਧਮਕੀ ਦੇਣ ਲੱਗਦੇ, ਅਸੀਂ ਸਰਪੰਚ ਅਸੀਂ ਕੁਛ ਵੀ ਕਰ।
ਹਾਂ, ਇਹ ਵੀ ਸਮੱਸਿਆ ਨਾ ਇੱਕ ਵੱਡੀ ਜਿਹੜੀ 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 ਆਪਾਂ ਕਹਿੰਦੇ ਆ ਬਾਹਰ ਜਾਣ ਦੀ ਕੱਲਾ, ਚਲੋ ਕੰਮ ਤਾਂ ਬੰਦਾ ਇੱਥੇ ਕਰ ਲੇ, ਇੱਥੇ ਇਨਸਾਫ ਨਹੀਂ ਮਿਲਦਾ।
ਬਹੁਤ ਜ਼ਿਆਦਾ ਵੱਡੀ ਬਾਹਰ ਸਿਰਫ ਭਾਜੀ ਇੱਕ ਇਸ ਚੀਜ਼ ਲਈ ਬੰਦਾ ਜਾਂਦਾ, ਇੱਥੇ ਡਰਦਾ ਮਾਰਾ, ਇੱਥੇ ਇਨਸਾਫ ਹੈ ਨਹੀਂ, ਇੱਥੇ ਆਪਣੀ ਕੋਈ ਸੁਣਦਾ ਹੀ ਨਹੀਂ।
ਹਾਂ ਹਾਂ ਹਾਂ,
ਪਿੰਡ ਦਾ ਸਰਪੰਚ ਹੀ ਨਹੀਂ ਸੁਣਦਾ, ਹੋਰ ਤਾਂ ਕਿਸੇ ਨੇ ਸੁਣਨੀ ਕੀ ਆ।
ਇਹ ਆ ਜੋ ਕਿ ਸਰਪੰਚ ਕਿਸੇ ਪਾਰਟੀ ਦਾ ਬੰਦਾ ਐਮਐਲਏ ਧਮਕੀ ਦੇਈ ਜਾਂਦਾ, ਇਹ ਕੋਈ ਗੱਲ ਥੋੜ੍ਹਾ ਬਣਦੀ ਆ ਯਾਰ।
ਜੇ ਅਸੀਂ
ਤੁਸੀਂ ਗੱਲ ਕਿੱਧਰ ਨੂੰ ਜਾ ਰਿਹਾ ਹੈ ਪੰਜਾਬ? ਪਰ ਇਹ ਜਿਹੜੀ ਲੜਾਈ ਆਪਾਂ ਜਾਰੀ ਰੱਖਣੀ ਆ, ਮੇਰੇ ਸਾਰੇ ਨੌਜਵਾਨਾਂ ਅੱਗੇ, ਪੰਜਾਬ ਦੇ ਲੋਕਾਂ ਅੱਗੇ ਬੇਨਤੀ ਆ ਵੀ ਵੀਰੋ, ਆਪਾਂ ਨੂੰ ਸਾਰਿਆਂ ਨੂੰ ਸੰਘਰਸ਼ ਹੀ ਕਰਨਾ ਪੈਣਾ, ਲੀਡਰਾਂ ਨੂੰ ਸਵਾਲ ਕਰਨੇ ਪੈਣੇ ਆ। ਬਾਹਰ ਜਾਣ ਦੀ ਬਜਾਏ ਆਪਾਂ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ ਇਹਨੂੰ ਆਪਾਂ ਕਾਮਯਾਬ ਕਰੀਏ। ਜਿਹੜਾ ਸਾਡਾ ਮੁੱਖ ਮੰਤਰੀ ਪੰਜਾਬ ਦਾ ਰੰਗਲੇ ਪੰਜਾਬ ਦੇ ਬਣਾਉਣ ਦੀਆਂ ਗੱਲਾਂ ਕਰਦਾ ਸੀ, ਸਭ ਤੋਂ ਵੱਧ ਭਰਾਵਾ ਪੰਜਾਬ ਅੱਜ ਉਜਾੜੇ ਵੱਲ ਵੱਧ ਰਿਹਾ। ਸਭ ਤੋਂ ਵੱਧ ਕਿਹੜਾ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਕਰਦਾ? ਜਵਾਨੀ ਬਾਹਰਲੇ ਜਹਾਜ਼ਾਂ ਚੜ੍ਹ ਕੇ ਵਿਚਾਰੀ ਉੱਥੇ ਜੇਲ੍ਹਾਂ ਦੇ ਵਿੱਚ ਮਰੀ ਜਾਂਦੀ ਆ, ਜੇਲ੍ਹਾਂ ਦੇ ਵਿੱਚ ਫਸੇ ਪਏ ਨੇ। ਆਹ ਕੁੜੀ ਦੀ ਉਦਾਹਰਨ ਹੈ। ਕਿੰਨਾ ਟਾਈਮ ਤੈਨੂੰ ਬੰਨ੍ਹ ਕੇ ਰੱਖਿਆ ਹੋਇਆ ਦੱਸੀ?
ਚਾਰ ਮਹੀਨੇ ਸਾਨੂੰ
ਚਾਰ ਮਹੀਨੇ ਉੱਥੇ ਸੜ ਕੇ ਆਈ ਹੈ ਕੁੜੀ, ਉੱਥੇ ਸੜੀ ਜਾਂਦੀਆਂ ਨੇ ਕੁੜੀਆਂ। ਤੇ ਰੋਟੀ ਤੋਂ ਜਿਹੜੇ ਰੰਗਲਾ ਪੰਜਾਬ ਦੇ ਬਣਾਉਣ ਦੀਆਂ ਗੱਲਾਂ ਕਰਦਾ, ਉਹ ਤਾਂ ਉੱਧਰ ਵਗ ਕੇ ਨੌਜਵਾਨ ਬਾਹਰ ਉੱਧਰ ਜੇਲ੍ਹਾਂ ਦੇ ਵਿੱਚ ਮਰੀ ਜਾਂਦੇ ਨੇ, ਇੱਧਰ ਨੌਜਵਾਨ ਨਸ਼ਿਆਂ ਦੇ ਮਰੀ ਜਾਂਦੇ ਨੇ।
ਅਸੀਂ ਗੁਰਦੁਆਰੇ ਰੋਟੀ ਖਾ ਕੇ ਟਾਈਮ ਪਾਸ ਕੀਤਾ ਆਪ।
ਕਿਹੜਾ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਕਰਦਾ ਭਰਾਵਾ? ਆਹ ਦੇਖ ਲਾ, ਆਹ ਸਾਡਾ ਮਜ਼ਦੂਰ ਆ ਧੀਆਂ ਇਹਨਾਂ ਦਾ, ਇਹਦੇ ਇਹਦੀ ਘਰ ਵਾਲੀ ਦਾ ਮੈਂ ਇਹਨੂੰ, ਇਹਨੇ ਮੇਰੀ ਗੱਲ ਬੰਦੇ ਨੇ ਮੰਨ ਲਈ, ਵਿਚਾਰੀ ਘਰ ਵਾਲੀ ਇੱਥੇ ਰੁਲੀ ਜਾਂਦੀ ਸੀਗੀ, ਆਹ ਆਹ ਵਿਚਾਰਾ ਉੱਥੇ ਰੁਲੀ ਜਾਂਦਾ ਸੀਗਾ।
ਭਾਜੀ, ਜਿਹੜੇ ਏਜੰਟ ਨੇ ਬੁਲਾਇਆ ਸੀਗਾ ਇਹਨਾਂ ਨੂੰ ਤੇ ਉਹ ਕਹਿੰਦੇ ਕਿ ਇਹ ਤਾਂ ਚਮਚੀ ਆ ਉਹਦੀ ਭਾਨੇ ਸਿੱਧੂ ਦੀ।
ਹਾਂ
ਮੈਂ ਕਿਹਾ ਵੀ ਮੈਂ ਉਹਦੇ ਧਰਨੇ ਤੇ ਪਹਿਲਾਂ ਵੀ ਜਾਂਦੀ ਹਾਂ, ਮੈਂ ਉਹਦੀਆਂ ਮਤਲਬ ਪੋਸਟਾਂ ਸਭ ਲਾਈਕ ਕਰਦੇ ਜਿੰਨੀਆਂ ਮੈਂ ਸੁਣਦੀ ਹਾਂ ਕਿ ਉਹ ਲੋ- ਹਨਾ ਜੀ, ਵੀ ਇਹਨਾਂ ਨੂੰ ਦੇਖਾਂਗੇ।
ਹਾਂ, ਚਮਚੀ ਨੂੰ ਚਮਚੀ ਨੂੰ ਤੁਸੀਂ ਛੱਡਿਆ ਕੀ ਹੈ?
ਇਹਨਾਂ ਨੂੰ ਕਿਹਾ ਤੇਰੇ ਘਰ ਵਾਲੀ ਤੇ ਤੇਰੇ ਬੱਚਿਆਂ ਨੂੰ ਦੇਖਾਂਗੇ ਘਰ ਆ ਕੇ। ਮੈਂ ਕਿਹਾ ਤੂੰ ਜੋ ਮਰਜ਼ੀ ਕਰ ਲਈ, ਮੈਂ ਤੇਰੇ ਗਲਮੇ 'ਚ ਵੀ ਹੱਥ ਵੀ ਪਾਉਣਾ ਤੂੰ ਜਿਹੜਾ ਸਾਡੇ ਨਾਲ ਕੀਤਾ ਵਾ। ਮੇਰੇ ਪੰਜ ਪੰਜ ਸਾਲ ਦੇ ਬੱਚੇ ਆ, ਦਸ ਸਾਲ ਦੇ, ਕਿਉਂਕਿ ਮੈਂ ਇਹ ਲੜਾਈ ਲੜਨੀ ਆ ਜੀ ਉਹਨਾਂ ਨਾਲ, ਜੋ ਵੀ ਹੋਊਗਾ ਮੈਂ ਉਹਨੂੰ ਮੈਸੇਜ ਦੇ ਰਹੀ ਹਾਂ ਵੀ ਉਹਦਾ ਨਾਂ ਸੁਖਦੇਵ ਸਿੰਘ ਦਾ, ਜਿੱਥੋਂ ਤੱਕ ਮੇਰੀ ਲੜਾਈ ਹੋਊ ਮੈਂ ਲੜੂੰਗੀ।
ਹਾਂ ਹਾਂ, ਬਹੁਤ। ਮੈਂ ਤੈਨੂੰ ਗੱਲ ਦੱਸਦਾ, ਤੇਰੀ ਹਵਾ ਕੰਨੀ ਕੋਈ ਝਾਕ ਕੇ ਦਿਖਾਵੇ। ਇਹੀ ਤਾਂ ਇਹੀ ਲੋਕਾਂ 'ਚ ਚੀਜ਼ ਪੈਦਾ ਕਰਨਾ ਚਾਹਣਾ। ਆਹ ਕੁੜੀ ਅੱਜ ਤਿਆਰ ਹੋਈ, ਆਹ ਕੁੜੀਆਂ ਤਿਆਰ ਹੋਈਆਂ, ਆਹ ਤਿਆਰ ਹੋਏ ਲੜਾਈ ਲੜਨ ਨੂੰ। ਕੱਲਾ ਭਾਨਾ ਕਿੱਥੇ ਕਿੱਥੇ ਜਾ ਕੇ ਲੜੂਗਾ?
ਰਮੀਨੀਆ 'ਚ ਪੰਜ ਜਣੇ ਗਏ ਸੀ ਜੀ, ਸਾਡੇ ਨਾਲ ਉਹ ਮੁੜ ਗਏ।
ਮੈਂ ਤਾਂ ਮੈਂ ਤਾਂ ਤਨ ਮਨ ਧਨ ਦਾ ਝੋਕਤਾ ਬਾਈ ਸਾਰਾ ਕੁਝ। ਭਾਨਾ ਕਿੱਥੇ ਜਾ ਕੇ, ਇਹ ਚੀਜ਼ ਮੈਂ ਪੈਦਾ ਹਰ ਇੱਕ ਬੰਦੇ 'ਚ ਕਰਨਾ ਚਾਹਣਾ, ਆਹ ਇਹਨਾਂ 'ਚ ਇਹ ਪੈਦਾ ਕਰਨਾ ਚਾਹਣਾ।
ਪੰਜ ਜਣੇ ਗਏ ਸੀ ਜੀ, ਪੰਜਾਂ ਚੋਂ ਚ- ਇਹ ਵਾਪਸ ਆ ਗਏ, ਇੱਥੋਂ ਮੁੜ ਗਿਆ ਕਿ ਡਰਦੇ ਉਹਨਾਂ ਨੇ ਧਮਕੀਆਂ ਲਾਈਆਂ। ਅਸੀਂ ਸਿਰਫ ਦੋਹੇ ਜੀ ਬੈਠੇ ਰਹੇ। ਮੈਂ ਕਿਹਾ ਵੀ ਜੀ ਭਾਵੇਂ ਸ਼ਾਮ ਹੋ ਜੇ, ਜਦੋਂ ਵੀਰਾ ਆਊਗਾ ਤਾਂ ਆਪਾਂ ਗੱਲ ਕਰਕੇ ਜਾਵਾਂਗੇ, ਸਾਨੂੰ ਕਿਤੇ ਕੋਈ ਡਰ ਨਹੀਂ ਹੈਗਾ, ਅਸੀਂ ਮਿਹਨਤੀ ਆ, ਮਿਹਨਤ ਕਰਕੇ ਖਾ ਲਾਂਗੇ, ਕੋਈ ਗੱਲ ਨਹੀਂ।
ਹਾਂ, ਇਹਨਾਂ ਨੇ ਕਿਹੜਾ ਚੋਰੀਆਂ ਕੀਤੀਆਂ ਨੇਗੀਆਂ ਯਾਰ?
ਅਸੀਂ ਠੱਗੀ ਨਹੀਂ ਮਾਰੀ ਹੈਗੀ, ਸਾਨੂੰ ਕੋਈ ਟੈਨਸ਼ਨ ਨਹੀਂ ਇਸ ਗੱਲ ਦੀ।
ਠੱਗੀਆਂ ਤੁਸੀਂ ਮਾਰੀਆਂ ਨੇਗੀਆਂ, ਤਿੰਨ ਤਿੰਨ ਲੱਖ ਰੁਪਏ ਤੁਸੀਂ ਲੁੱਟ ਕੇ ਖਾ ਗਏ।